ਸਾਡੇ ਕੋਲੇ ਸ਼ਬਦ ਨਹੀਂ ਵੀ ਜੋ ਦੋ ਹਜ਼ਾਰ ਨੌਂ ਤੋਂ ਬਾਅਦ ਐਮਪੀ ਬਣਨ ਤੋਂ ਬਾਅਦ ਸੰਗਰੂਰ ਲਈ ਵਿਜੇ ਇੰਦਰ ਸਿੰਗਲਾ ਨੇ ਕੀਤਾ, ਉਹ ਅੱਜ ਤੱਕ ਇੱਕ ਮਿਸਾਲ ਆ।
ਜਿੱਥੋਂ ਤੱਕ ਲੜਾਈ ਦਾ ਸਵਾਲ ਆ, ਮੈਂ ਸਮਝਦਾ ਕਿ ਇਸ ਸਮੇਂ ਦੋ ਸਾਲ ਦੀ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਆ, ਉਹ ਜ਼ੀਰੋ ਰਹੀ ਆ। ਤੇ ਖਹਿਰਾ ਸਾਹਿਬ ਦੀ ਇੱਛਾ ਸੀ ਕਿ ਮੈਂ ਇਹ ਜਿਹੜਾ ਮਾਨ ਸਰਕਾਰ ਆ ਭਗਵੰਤ ਮਾਨ ਨਾਲ ਬਾਨਵੇਂ ਲੋਕ ਜਿਹੜੇ ਉਹ ਸੰਗਰੂਰ ਦੀ ਧਰਤੀ ਨੇ ਚੁਣ ਕੇ ਭੇਜਤੇ, ਮੈਂ ਉੱਥੇ ਜਾ ਕੇ ਇਹਦਾ ਪਰਦਾਫਾਸ਼ ਕਰਾਂ ਕਿ ਇਹਨੇ ਦੋ ਸਾਲਾਂ ਦੇ ਵਿੱਚ ਕਿਵੇਂ ਪੰਜਾਬ ਦਾ ਭੱਠਾ ਬਿਠਾਤਾ।
ਚਾਰ ਸਾਢੇ ਚਾਰ ਹਜ਼ਾਰ ਵੋਟ ਦੀ ਲੀਡ ਨਾਲ ਨੌਂ ਦੇ ਨੌਂ ਐਮਐਲਏ ਹੋਣ, ਸਰਕਾਰ ਹੋਵੇ, ਮੁੱਖ ਮੰਤਰੀ ਬੈਠਾ ਹੋਵੇ, ਦੋ ਕੈਬਨਿਟ ਮਿਨਿਸਟਰ ਬੈਠੇ ਹੋਣ, ਉਸ ਹਲਕੇ ਦੀ ਚੋਣ ਸਿਰਫ ਤਿੰਨ ਮਹੀਨਿਆਂ ਬਾਅਦ ਆਮ ਆਦਮੀ ਪਾਰਟੀ ਇੱਥੋਂ ਹਾਰ ਜਾਂਦੀ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ 'ਚ ਕਾਂਗਰਸ ਪਾਰਟੀ ਨੇ ਅੱਜ ਚਾਰ ਉਮੀਦਵਾਰਾਂ ਦਾ ਐਲਾਨ ਕੀਤਾ। ਗੁਰਦਾਸਪੁਰ ਤੋਂ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਚੋਣ ਮੈਦਾਨ 'ਚ ਆਏ ਨੇ, ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਚੋਣ ਲੜਨਗੇ। ਖਡੂਰ ਸਾਹਿਬ ਤੋਂ ਕੁਲਵੀਰ ਸਿੰਘ ਜੀਰਾ ਨੂੰ ਚੋਣ ਮੈਦਾਨ 'ਚ ਕਾਂਗਰਸ ਪਾਰਟੀ ਲੈ ਕੇ ਆਈ ਆ। ਸੋ ਲੁਧਿਆਣਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦਾ ਐਲਾਨ ਕੀਤਾ ਕਿ ਲੁਧਿਆਣਾ ਤੋਂ ਲੋਕ ਸਭਾ ਸੀਟ ਉਹ ਲੜਨਗੇ ਅਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਜੇ ਇੰਦਰ ਸਿੰਗਲਾ ਚੋਣ ਲੜਨਗੇ। ਵਿਜੇ ਇੰਦਰ ਸਿੰਗਲਾ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਪਹਿਲਾਂ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਚੌਦਾਂ ਤੱਕ ਸੰਗਰੂਰ ਹਲਕੇ ਤੋਂ ਉਮੀਦਵਾਰ ਰਹੇ ਸੀ, ਜਿੱਤੇ ਸੀ, ਲੋਕ ਸਭਾ ਮੈਂਬਰੀ ਪਾਰਲੀਮੈਂਟ ਰਹੇ ਨੇ ਅਤੇ ਉਸ ਤੋਂ ਬਾਅਦ ਸਾਬਕਾ ਕੈਬਨਿਟ ਮੰਤਰੀ ਜਾਣੀ ਕਿ ਵਜ਼ੀਰ ਰਹੇ ਨੇ ਜਦੋਂ ਕਾਂਗਰਸ ਦੀ ਸਰਕਾਰ ਸੀ। ਅਤੇ ਭਵਾਨੀਗੜ੍ਹ 'ਚ ਮੌਜੂਦ ਆ, ਭਵਾਨੀਗੜ੍ਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਦੋਂ ਦੇ ਉਮੀਦਵਾਰਾਂ ਦਾ ਐਲਾਨ ਕੀਤਾ, ਸ਼੍ਰੀ ਵਿਜੇਂਦਰ ਸਿੰਗਲਾ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਲਾਨ ਕੀਤਾ ਗਿਆ, ਤਾਂ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਨੇ, ਵਿਜੇਂਦਰ ਸਿੰਗਲਾ ਦੇ ਨਜ਼ਦੀਕੀ ਨੇ, ਉਹਨਾਂ ਨੇ ਖੁਸ਼ੀ ਦੇ ਵਿੱਚ ਲੱਡੂ ਵੰਡੇ ਨੇ ਅਤੇ ਲਗਾਤਾਰ ਖੁਸ਼ੀਆਂ ਮਨਾ ਰਹੇ ਨੇ ਕਿ ਸ਼੍ਰੀ ਵਿਜੇਂਦਰ ਸਿੰਗਲਾ ਨੂੰ ਚੋਣ ਮੈਦਾਨ 'ਚ ਲੈ ਕੇ ਆਈ ਆ ਪਾਰਟੀ, ਕਿਉਂਕਿ ਉਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ। ਤੇ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਪਹਿਲਾਂ ਹੀ ਐਲਾਨ ਕੀਤਾ ਗਿਆ ਸੀ, ਉਹ ਸੰਗਰੂਰ ਤੋਂ ਲੜਨਗੇ ਅਤੇ ਸੰਗਰੂਰ ਤੋਂ ਸਾਬਕਾ ਮੈਂਬਰ ਪਾਰਲੀਮੈਂਟ ਵਿਜੇਂਦਰ ਸਿੰਗਲਾ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੜਨਗੇ। ਸੋ ਰਣਜੀਤ ਸਿੰਘ ਤੂਰ ਸੀਨੀਅਰ ਕਾਂਗਰਸੀ ਆਗੂ ਨੇ, ਮੌਜੂਦ ਨੇ। ਤੂਰ ਸਾਹਿਬ, ਅੱਜ ਫਿਰ ਲੱਡੂ ਵੰਡੇ ਗਏ ਨੇ, ਖੁਸ਼ੀ ਮਨਾਈ ਗਈ ਹੈ ਜੀ?
ਅੱਜ ਬਹੁਤ ਖੁਸ਼ੀ ਹੋਈ ਆ। ਅੱਜ ਕਾਂਗਰਸ ਪਾਰਟੀ ਨੇ, ਹਾਈ ਕਮਾਂਡ ਨੇ ਜਿਹੜੀਆਂ ਚਾਰ ਟਿਕਟਾਂ ਬਾਕੀ ਰਹਿੰਦੀਆਂ ਸੀਗੀਆਂ ਦੇਣ ਤੋਂ, ਉਹ ਅੱਜ ਅਨਾਉਂਸ ਕਰਤੀਆਂ, ਲਿਸਟ ਹੋ ਗਈ, ਜਿਹਦੇ ਵਿੱਚ ਵਿਜੇ ਇੰਦਰ ਸਿੰਗਲਾ ਜੀ ਨੂੰ ਅਨੰਦਪੁਰ ਸਾਹਿਬ ਤੋਂ ਇਹਨਾਂ ਨੂੰ ਟਿਕਟ ਦਿੱਤੀ ਗਈ ਆ। ਸੁਖਜਿੰਦਰ ਰੰਧਾਵਾ ਜੀ ਨੂੰ, ਸਾਡੇ ਬਹੁਤ ਸਤਿਕਾਰਤ ਮੰਤਰੀ ਵੀ ਰਹੇ ਨੇ ਤੇ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨੂੰ ਗੁਰਦਾਸਪੁਰ ਤੋਂ, ਤੇ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਪੰਜਾਬ ਦੇ ਰਾਜਾ ਵੜਿੰਗ ਜੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੂੰ ਲੁਧਿਆਣਾ ਤੋਂ, ਕੁਲਵੀਰ ਜੀਰਾ ਜੀ ਨੂੰ ਖਡੂਰ ਸਾਹਿਬ ਤੋਂ, ਇਹ ਚਾਰੋਂ ਟਿਕਟਾਂ ਦਿੱਤੀਆਂ ਨੇ। ਤੇ ਸਾਰਿਆਂ ਦੇ ਵਿੱਚ ਅੱਜ ਸਾਰੇ ਜਿੰਨੇ ਉਹਨਾਂ ਦੇ ਸਮਰਥਕ, ਕਾਂਗਰਸ ਪਾਰਟੀ ਦੇ ਜੁਝਾਰੂ ਜਿੰਨੇ ਵੀ ਆਗੂ, ਵਰਕਰ, ਸਾਰਿਆਂ 'ਚ ਇਹ ਖੁਸ਼ੀ ਆ ਵੀ ਜਿਹੜੀ ਟਿਕਟਾਂ ਦੀ ਵੰਡ ਹੋ ਕੇ ਸਾਰੇ ਵਧੀਆ ਜਿਹੜੇ ਉਮੀਦਵਾਰ ਦਿੱਤੇ ਗਏ ਸਾਰੇ ਪਾਸੇ। ਇਹ ਜਿਹੜੀ ਸੰਗਰੂਰ ਸੀਟ ਆ, ਇੱਥੋਂ ਸੁਖਪਾਲ ਸਿੰਘ ਖਹਿਰਾ ਨੂੰ ਪਹਿਲੇ ਹੀ ਟਿਕਟ ਜਿਹੜੀ ਆ ਉਹ ਅਨਾਉਂਸ ਹੋ ਚੁੱਕੀ ਆ ਔਰ ਸੁਖਪਾਲ ਸਿੰਘ ਖਹਿਰਾ ਜੀ ਦੀ ਚੋਣ ਮੁਹਿੰਮ ਦੇ ਵਿੱਚ ਸਾਰੇ ਦੇ ਸਾਰੇ ਸਾਡੇ ਸਾਥੀ ਆਪਣਾ ਤਨ ਮਨ ਧਨ ਦੇ ਨਾਲ ਉਹਨਾਂ ਦੀ ਇਸ ਚੋਣ ਮੁਹਿੰਮ ਦੇ ਵਿੱਚ ਹੁੰਗਾਰਾ ਭਰ ਰਹੇ ਨੇ। ਤੇ ਨਾਲ ਹੀ ਜਿਹੜੀ ਵਿਜੇਇੰਦਰ ਸਿੰਗਲਾ ਜੀ, ਵਿਜੇਇੰਦਰ ਸਿੰਗਲਾ ਜੀ ਬਾਰੇ ਜੇ ਅੱਜ ਆਪਾਂ ਕੋਈ ਗੱਲ ਕਰੀਏ, ਮੈਂ ਕਹਿੰਦਾ ਵੀ ਅੱਜ ਸਾਡੇ ਕੋਲੇ ਸ਼ਬਦ ਨਹੀਂ ਵੀ ਜੋ ਦੋ ਹਜ਼ਾਰ ਨੌਂ ਤੋਂ ਬਾਅਦ ਐਮਪੀ ਬਣਨ ਤੋਂ ਬਾਅਦ ਸੰਗਰੂਰ ਲਈ ਵਿਜੇਇੰਦਰ ਸਿੰਗਲਾ ਨੇ ਕੀਤਾ, ਉਹ ਅੱਜ ਤੱਕ ਇੱਕ ਮਿਸਾਲ ਆ।
ਬਿਲਕੁਲ। ਹੁਣ ਤੁਹਾਨੂੰ ਲੱਗਦਾ ਕੀ ਹੈ, ਜਿਵੇਂ ਕੈਂਡੀਡੇਟ ਉਮੀਦਵਾਰਾਂ ਦੇ ਐਲਾਨ ਹੋ ਚੁੱਕੇ ਨੇ, ਤੁਹਾਡੇ ਇੱਥੋਂ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਤੇ ਸੰਗਰੂਰ ਵਾਲੇ ਸ਼੍ਰੀ ਅਨੰਦਪੁਰ ਸਾਹਿਬ ਗਏ ਨੇ ਵਿਜੇਂਦਰ ਸਿੰਘ, ਕਿਵੇਂ ਦੇ ਰਹਿਣ ਵਾਲਾ, ਕਾਂਗਰਸ ਪਾਰਟੀ ਕਿੰਨੀ ਕੁ ਮਤਲਬ ਕਿਤੇ ਨਾ ਕਿਤੇ ਇਸ ਲੜਾਈ 'ਚ ਕਿੰਨੀ ਕੁ ਅੱਗੇ ਰਹਿਣ ਵਾਲੀ ਆ?
ਦੇਖੋ, ਜਿਹੜੀ ਇਹ ਥੋੜ੍ਹੀ ਜਿਹੀ ਜਿਹੜੀ ਗੱਲ ਹੋ ਰਹੀ ਆ ਇਹ ਹਾਈ ਕਮਾਂਡ ਦੀ, ਇਸ ਗੱਲ ਲਈ ਮੈਂ ਆਪਣੀ ਜਿਹੜੀ ਮੇਰੀ ਪਰਸਨਲ ਰਾਏ ਆ ਉਹ ਮੈਂ ਤਾਂ ਇਹ ਕਹੂੰਗਾ ਵੀ ਜਿਹੜੀਆਂ ਟਿਕਟਾਂ ਸੀ ਇਹ ਵੰਡ ਜਿਹੜੀ ਆ ਜਿੱਥੋਂ ਜਿੱਥੋਂ ਦੇ ਮਤਲਬ ਪਹਿਲਾਂ ਬੰਦੇ ਚੋਣਾਂ ਲੜ ਸਕੇ ਚੁੱਕੇ ਸੀਗੇ, ਇਹ ਟਿਕਟਾਂ ਉਸ ਹਿਸਾਬ ਨਾਲ ਦਿੱਤੀਆਂ ਜਾਂਦੀਆਂ ਤਾਂ ਜ਼ਿਆਦਾ ਵਧੀਆ ਤੀਆਂ, ਕਿਉਂਕਿ ਜਿਹੜਾ ਇਹ ਉਲਟ ਫੁਲਟ ਟਿਕਟਾਂ ਦੇਤੀਆਂ ਹਾਈ ਕਮਾਂਡ ਨੇ, ਪਤਾ ਨਹੀਂ ਉਹਨਾਂ ਨੇ ਕਿਵੇਂ ਦੇਤੀਆਂ। ਪਰ ਅਸੀਂ ਹਾਈ ਕਮਾਂਡ ਦੇ ਉਸ ਫੈਸਲੇ ਨੂੰ ਵੀ ਮੁੱਖ ਰੱਖਦੇ ਹੋਏ ਇਸ ਗੱਲ ਦੇ ਉੱਤੇ ਪਹਿਰਾ ਦੇਵਾਂਗੇ, ਜਿਵੇਂ ਵੀ ਉਹਨਾਂ ਨੇ ਜਿਵੇਂ ਜਿਵੇਂ ਉਹਨਾਂ ਦੀ ਸਮਝ ਦੇ ਮੁਤਾਬਕ ਉਹਨਾਂ ਨੂੰ ਠੀਕ ਲੱਗਿਆ ਵੀ ਇਸ ਉਮੀਦਵਾਰ ਨੂੰ ਇੱਥੋਂ ਟਿਕਟ ਦੇਣੀ ਚਾਹੀਦੀ ਆ, ਅਸੀਂ ਉਸ ਗੱਲ ਦੇ ਉੱਤੇ ਸਾਰੇ ਦੇ ਸਾਰੇ ਪਹਿਰਾ ਦੇ ਕੇ ਇਸ ਗੱਲ ਨੂੰ ਹਾਈ ਕਮਾਂਡ ਦੀ ਨੂੰ ਅਸੀਂ ਸਵੀਕਾਰ ਕਰਦੇ ਹਾਂ ਔਰ ਜਿੱਥੇ ਜਿੱਥੇ ਵੀ ਸਾਡੇ ਬੰਦਿਆਂ ਦੀ ਅਸੀਂ ਹੋਊਗੀ ਤਾਂ ਪੂਰੀ ਮਦਦ ਕਰਾਂਗੇ। ਤੇ ਉਹਨਾਂ ਨੂੰ ਬਹੁਤ ਸਾਨੂੰ ਲੱਗ ਰਿਹਾ ਅੱਜ ਜੋ ਪੰਜਾਬ ਦੀਆਂ ਗੱਲਾਂ ਨੇ, ਪੰਜਾਬ ਦੇ ਹਾਲਾਤ ਨੇ, ਉਹ ਦੱਸ ਰਹੇ ਨੇ ਵੀ ਕਾਂਗਰਸ ਪਾਰਟੀ ਹੈ ਜਿਹੜੀ ਉਹ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤਾਂਗੇ।
ਬਿਲਕੁਲ ਜੀ। ਸੋ ਗੁਰਪ੍ਰੀਤ ਕੰਧੋਲਾ ਮੌਜੂਦ ਨੇ। ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ ਸੰਗਰੂਰ 'ਚ ਲੜਾਈ ਕਿਸ ਕਿਸ ਪਾਰਟੀ ਦੀ ਆ, ਟੱਕਰ ਕਿਸ ਕਿਸ ਪਾਰਟੀ ਦੀ ਆ, ਕੀ ਲੱਗਦਾ?
ਪਹਿਲਾਂ ਤਾਂ ਮਾਝਾ ਸਾਹਿਬ, ਤੁਹਾਡਾ ਤੇ ਤੁਹਾਡੇ ਸੈਂਟਰਲ ਟੀਵੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ। ਤੇ ਦੂਸਰੀ ਮੈਂ ਪਹਿਲਾਂ ਮੁਬਾਰਕਬਾਦ ਦਿੰਦਾ ਸਾਰੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ, ਪੰਜਾਬ ਦੇ ਹੀ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਤੇ ਲੀਡਰ ਸਾਹਿਬਾਨ ਨੂੰ, ਜਿਨ੍ਹਾਂ ਨੂੰ ਅੱਜ ਹਾਈ ਕਮਾਂਡ ਨੇ ਟਿਕਟਾਂ ਦੇ ਕੇ ਨਿਵਾਜਿਆ। ਜਿੱਥੋਂ ਤੱਕ ਲੜਾਈ ਦਾ ਸਵਾਲ ਆ, ਮੈਂ ਸਮਝਦਾ ਕਿ ਇਸ ਸਮੇਂ ਦੋ ਸਾਲ ਦੀ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਆ ਉਹ ਜ਼ੀਰੋ ਰਹੀ ਆ। ਉਹਨੂੰ ਦੇਖਦੇ ਹੋਏ ਲੋਕ ਦੁਬਾਰਾ ਕਾਂਗਰਸ ਵੱਲ ਬਹੁਤ ਇੱਕ ਆਸ ਨਾਲ ਦੇਖ ਰਹੇ ਨੇ, ਕਿਉਂਕਿ ਵੱਡੀ ਚੋਣ ਆ। ਰਾਹੁਲ ਗਾਂਧੀ ਜੀ ਨੇ ਸਾਰੇ ਭਾਰਤ 'ਚ ਭਾਰਤ ਜੋੜੋ ਯਾਤਰਾ ਰਾਹੀਂ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਕਿਵੇਂ ਦੇਸ਼ ਦਾ ਜਿਹੜਾ ਹਾਕਮ ਆ ਮੋਦੀ ਸਾਹਿਬ, ਕਿਵੇਂ ਸਾਡਾ ਜਿਹੜਾ ਇਤਿਹਾਸ ਆ ਜਿਹੜਾ ਬਾਬਾ ਸਾਹਿਬ ਅੰਬੇਦਕਰ ਦਾ ਲਿਖਿਆ ਹੋਇਆ, ਉਹਨੂੰ ਕਿਵੇਂ ਬਦਲ ਰਹੇ ਆ।
ਤੇ ਇਹ ਲੱਗਦਾ ਇੱਕ ਡਰ ਆ ਵੀ ਜੇ ਕਿਤੇ ਦੁਬਾਰਾ ਆ ਗਏ, ਹੋ ਸਕਦਾ ਦੇਸ਼ ਦੇ ਵਿੱਚ ਇਹ ਚੋਣਾਂ ਹੀ ਨਾ ਹੋਣ। ਤਾਂ ਉਸ ਨੂੰ ਦੇਖਦੇ ਹੋਏ, ਕਿਉਂਕਿ ਪੰਜਾਬ ਦੇ ਲੋਕ ਤਾਂ ਪਹਿਲਾਂ ਤੋਂ ਹੀ ਸੂਝਵਾਨ ਨੇ, ਇਹ ਹਮੇਸ਼ਾ ਇਹਨਾਂ ਨੇ ਸਹੀ ਫੈਸਲਾ ਕੀਤਾ ਹੈ। ਪਿਛਲੀ ਵਾਰ ਵੀ ਚਾਹੇ ਮੋਦੀ ਸਾਹਿਬ ਦੀ ਹਨੇਰੀ ਤੀ, ਪਰ ਪੰਜਾਬ 'ਚੋਂ ਅੱਠ ਸੀਟਾਂ ਜਿਹੜੀਆਂ ਕਾਂਗਰਸ ਨੂੰ ਦਿੱਤੀਆਂ। ਸੋ ਇਸ ਵਾਰ ਤਾਂ ਇਹ ਆ ਵੀ ਉਹਨਾਂ ਦੀ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦਾ ਅਸਰ ਆ, ਤੇ ਦੂਸਰਾ ਜਿਹੜਾ ਦੇਸ਼ ਦਾ ਹਾਕਮ ਕਰ ਰਿਹਾ, ਮਹਿੰਗਾਈ ਕਿੰਨੀ ਵੱਧ ਗਈ, ਕਿਵੇਂ ਅੱਜ ਉਹ ਚਾਰ ਸੌ ਪਾਰ ਦੀਆਂ ਗੱਲਾਂ ਕਰਨ ਵਾਲਾ ਹੁਣ ਫਿਰਕੂ ਨਾਅਰਿਆਂ ਤੇ ਆ ਗਿਆ, ਕਿਉਂਕਿ ਉਹਨੇ ਤਕਰੀਬਨ ਜਿਹੜੀਆਂ ਦੋ ਸੌ ਦੇ ਕਰੀਬ ਸੀਟਾਂ ਤੇ VOTING ਹੋਈ ਆ, ਉਹਨੇ ਆਪਣਾ ਹਾਸ਼ਰ ਦੇਖ ਲਿਆ। ਸੋ ਮੈਂ ਸਮਝਦਾ ਕਿ ਸੰਗਰੂਰ 'ਚ ਵੀ, ਪੰਜਾਬ 'ਚ ਵੀ ਕਾਂਗਰਸ ਦੀ ਕਿਸੇ ਨਾਲ ਲੜਾਈ ਨਹੀਂ, ਰੱਬ ਸੁੱਖ ਰੱਖੇ, ਬਹੁਤ ਸੋਹਣੇ ਨਤੀਜੇ, ਪਿਛਲੀ ਵਾਰ ਨਾਲੋਂ ਵਧੀਆ ਨਤੀਜੇ। ਅਸੀਂ ਮਾਨ ਸਾਹਿਬ ਵਾਂਗੂ ਇਹ ਫੁਕਰੀ ਨਹੀਂ ਮਾਰਦੇ ਤੇਰਾਂ ਜ਼ੀਰੋ ਕਰਾਂਗੇ, ਪਰ ਅਸੀਂ ਇਹ ਸਾਨੂੰ ਆਸ ਆ ਤੇ ਪੰਜਾਬ ਦੇ ਲੋਕਾਂ ਤੇ ਵਿਸ਼ਵਾਸ ਆ ਕਿ ਅਸੀਂ ਬਹੁਤ ਵਧੀਆ ਨਤੀਜੇ, ਪਿਛਲੀ ਵਾਰੀ ਅੱਠ ਜਿੱਤੀਆਂ ਤੀਆਂ, ਉਸ ਤੋਂ ਵਧੀਆ ਕਰਾਂਗੇ, ਇਹ ਸਾਨੂੰ ਪੂਰਨ ਆਸ ਆ।
ਬਿਲਕੁਲ, ਸੰਗਰੂਰ ਦੇ ਵੱਡੇ ਲੀਡਰ ਸ਼੍ਰੀ ਅਨੰਦਪੁਰ ਸਾਹਿਬ, ਬਠਿੰਡਾ ਦੇ ਵੱਡੇ ਲੀਡਰ ਲੁਧਿਆਣੇ, ਜਾਣੀ ਕਿ ਭੁਲੱਥ ਦੇ ਵੱਡੇ ਲੀਡਰ ਸੰਗਰੂਰ। ਕਿਵੇਂ ਲੱਗਦਾ, ਜਿਵੇਂ ਪਹਿਲਾਂ ਵੀ ਗੱਲਬਾਤ ਕੀਤੀ ਆ, ਕਿ ਇਹਦੇ ਨਾਲ ਫਾਇਦਾ ਹੋਣ ਵਾਲਾ ਜਾਂ ਨੁਕਸਾਨ ਹੋਣ ਵਾਲਾ, ਕਿਵੇਂ ਦਾ ਰਹਿਣ ਵਾਲਾ?
ਦੇਖੋ, ਜਿਹੜੀ ਲੀਡਰਾਂ ਦੀ ਗੱਲ ਆ, ਜਿਹੜੀ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੀ ਗੱਲ ਆ, ਇਹਨਾਂ ਦੀ ਆਪਣੀ ਇੱਛਾ ਸੀ, ਕਿਉਂਕਿ ਇਹਨਾਂ ਨਾਲ ਬਹੁਤ ਪਿਛਲੇ ਜਿਹੜਾ ਇੱਕ ਡੇਢ ਸਾਲ ਆ ਜਿਹੜੀ ਆਪ ਸਰਕਾਰ ਇਹਨੇ ਬਹੁਤ ਜ਼ਿਆਦਤੀ ਕੀਤੀ, ਧੱਕਾ ਕੀਤਾ। ਇਹਨਾਂ ਨੇ ਉਹਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਵੀ ਰੱਖਿਆ। ਤੇ ਖਹਿਰਾ ਸਾਹਿਬ ਦੀ ਇੱਛਾ ਸੀ ਕਿ ਮੈਂ ਇਹ ਜਿਹੜਾ ਮਾਨ ਸਰਕਾਰ ਆ ਭਗਵੰਤ ਮਾਨ ਨਾਲ ਬਾਨਵੇਂ ਲੋਕ ਜਿਹੜੇ ਸੰਗਰੂਰ ਦੀ ਧਰਤੀ ਨੇ ਚੁਣ ਕੇ ਭੇਜਤੇ, ਮੈਂ ਉੱਥੇ ਜਾ ਕੇ ਇਹਦਾ ਪਰਦਾਫਾਸ਼ ਕਰਾਂ ਕਿ ਇਹਨੇ ਦੋ ਸਾਲਾਂ ਦੇ ਵਿੱਚ ਕਿਵੇਂ ਪੰਜਾਬ ਦਾ ਭੱਠਾ ਬਿਠਾਤਾ, ਕਿਵੇਂ ਇੱਕ ਲੱਖ ਕਰੋੜ ਦਾ ਕਰਜ਼ਾ ਚੱਕ ਲਿਆ, ਕਿ ਜਿਹੜਾ ਬੀਬੀਆਂ ਨੂੰ ਵਾਅਦਾ ਤੇ ਇੱਕ ਇੱਕ ਹਜ਼ਾਰ ਦਾ ਕਿਹਨੂੰ ਦੇਤਾ, ਜਿਹੜੇ ਦੂਸਰੇ ਵਾਅਦੇ ਐਮਐਸਪੀ ਦੇ ਕਰਦੇ ਸੀ ਇਹਨਾਂ ਦੀ ਇੱਕ ਮੰਤਰੀ ਚੋਣਾਂ ਤੋਂ ਪਹਿਲਾਂ ਅਨਮੋਲ, ਵੀ ਉਹ ਕਿਹਨੂੰ ਮਿਲ ਗਈ। ਉਲਟਾ ਕੀ ਮਿਲਿਆ ਵੀ ਜਿਹੜਾ ਪੰਜਾਬ ਦਾ ਮਾਹੌਲ ਇੰਨਾ ਖਰਾਬ ਹੋ ਗਿਆ, ਗੈਂਗਸਟਰ ਨੇ ਜਿਹੜੇ ਹਰ ਰੋਜ਼ ਇੰਨੀਆਂ ਮੌਤਾਂ ਹੋਈਆਂ, ਤਿੰਨ ਚੰਗੇ ਜਿਹੜੇ ਮਾਮਾ ਦੇ ਪੁੱਤ ਸ਼ੁਭਦੀਪ ਤੇ ਨੰਗਲ ਅੰਬੀਆਂ, ਉਹ ਇਹ ਗੈਂਗਸਟਰਾਂ ਨੇ ਮਾਰ ਦਿੱਤੇ। ਤਾਂ ਖਹਿਰਾ ਸਾਹਿਬ ਦੀ ਇੱਛਾ ਸੀ ਕਿ ਮੈਂ ਇਹਨਾਂ ਦੇ ਜਾ ਕੇ ਜਿਹੜਾ ਇਹਨਾਂ ਦਾ ਪਰਦਾ ਉਹਨੂੰ ਫਰੋਲਾਂ ਤੇ ਉਹ ਸੰਗਰੂਰ ਦੇ ਲੋਕਾਂ ਸਾਹਮਣੇ ਹੀ ਦੱਸਾਂ ਕਿ ਜਿਹੜੀ ਸਰਕਾਰ ਆ ਇਹ ਕੀ ਕਰ ਰਹੀ ਆ। ਜਿੱਥੋਂ ਤੱਕ ਦੂਸਰੇ ਜਿਹੜੀਆਂ ਲੀਡਰਾਂ ਦੀਆਂ ਟਿਕਟਾਂ ਦਾ ਸਵਾਲ ਆ, ਵਿਜੇ ਇੰਦਰ ਸਿੰਗਲਾ ਜੀ ਪਾਰਟੀ ਦੇ ਵਫਾਦਾਰ ਸਿਪਾਹੀ ਆ। ਹਾਲਾਂਕਿ ਉਹਨਾਂ ਨੇ ਇਸ ਵਾਰ ਜਿਹੜੀ ਸਾਡੀ ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਮੇਰਾ ਕੋਈ ਮਨ ਨਹੀਂ ਸੀ ਚੋਣ ਲੜਨ ਦਾ। ਉਹਨਾਂ ਕੋਲੇ ਜਿਹੜੀ ਬਹੁਤ ਵੱਡੀ ਜ਼ਿੰਮੇਵਾਰੀ ਆ ਇੱਕ ਕੈਸ਼ੀਅਰ ਦੀ, ਕਿਉਂਕਿ ਤਕਰੀਬਨ ਇਹ ਵੱਡੀ ਚੋਣ ਆ, ਪੰਜ ਸੌ ਬਹੱਤਰ ਸੀਟਾਂ ਨੇ, ਅਲੱਗ-ਅਲੱਗ ਸਟੇਟਾਂ 'ਚ ਉਹਨਾਂ ਨੇ ਭੇਜਣਾ।
ਤੇ ਉੱਥੇ ਜਿਹੜੀ ਪੈਸੇ ਟੱਕੇ ਦੀ ਜ਼ਿੰਮੇਵਾਰੀ ਆ ਜਾਂ ਕੋਈ ਇਸ਼ਤਿਹਾਰਬਾਜ਼ੀ ਦੀ ਜ਼ਿੰਮੇਵਾਰੀ ਆ, ਉਹ ਸਾਰੀ ਇੱਕ ਉਹਨਾਂ ਦੇ ਸਿਰ ਤੇ ਹੁੰਦੀ ਆ।
ਠੀਕ ਹੈ।
ਪਰ ਉਹ ਕਹਿੰਦੇ ਹੁਣ ਜੇ ਪਾਰਟੀ ਨੇ ਫੈਸਲਾ ਕਰ ਲਿਆ, ਮੱਲਿਕਾਰਜੁਨ ਖੜਗੇ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਸਿੰਗਲਾ ਸਾਹਿਬ ਚੋਣ ਲੜਨੀ ਚਾਹੀਦੀ ਆ ਤੇ ਤੁਸੀਂ ਅਨੰਦਪੁਰ ਸਾਹਿਬ ਤੋਂ ਲੜੋ, ਤੇ ਉਹਨਾਂ ਨੇ ਉਹ ਫੈਸਲੇ ਨੂੰ ਸਵੀਕਾਰ ਕਰ ਲਿਆ। ਗੁਰਦਾਸਪੁਰ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਸਾਬਕਾ ਉਪ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਉਹਨਾਂ ਦਾ ਆਪਣਾ ਗੜ੍ਹ ਆ, ਹਾਲਾਂਕਿ ਉਹ ਵੀ ਰਾਜਸਥਾਨ ਦੇ ਇੰਚਾਰਜ ਤੇ, ਪਰ ਜਿਹੜੀ ਹਾਈ ਕਮਾਂਡ ਹੈ ਉਸਨੇ ਪਹਿਲਾਂ ਸਾਫ਼ ਕਰਤਾ ਤੀ ਕਿ ਇਹ ਜਿਹੜੀ ਚੋਣ ਆ ਬਹੁਤ ਵੱਡੀ ਚੋਣ ਆ, ਇਸ ਦੇ ਵਿੱਚ ਕੋਈ ਕੱਚ ਨਹੀਂ ਛੱਡੀ ਜਾਊਗੀ। ਜਿਹੜੇ ਚੋਟੀ ਦੇ ਚਿਹਰੇ ਆ ਕਾਂਗਰਸ ਪਾਰਟੀ ਦੇ, ਉਹਨਾਂ ਨੂੰ ਇਸ ਵਾਰ ਲੜਾਇਆ ਜਾਊਗਾ ਤੇ ਉਹ ਕਿਤੇ ਨਾ ਕਿਤੇ ਸਿੱਧ ਵੀ ਹੋ ਰਿਹਾ ਹੈ। ਆਹ ਦੇਖ ਲਓ, ਰਾਜਾ ਵੜਿੰਗ ਖੁਦ ਪੰਜਾਬ ਪ੍ਰਧਾਨ ਨੇ, ਪਰ ਲੁਧਿਆਣੇ ਤੋਂ ਪਾਰਟੀ ਨੇ ਉਹਨਾਂ ਨੂੰ ਹੁਕਮ ਕਰਿਆ ਕਿ ਤੁਸੀਂ ਲੁਧਿਆਣੇ ਜਾ ਕੇ ਲੜੋ, ਤਾਂ ਉਹ ਲੜ ਰਹੇ ਨੇ।
ਬਿਲਕੁਲ। ਵੈਸੇ ਹੁਣ ਸੰਗਰੂਰ ਦਾ ਕਿਵੇਂ ਰਹਿਣ ਵਾਲਾ, ਕੀ ਲੱਗਦਾ ਕਿ ਮੁਕਾਬਲਾ ਕਿਸ ਪਾਰਟੀ ਦਾ ਕਿਸ ਪਾਰਟੀ ਨਾਲ ਹੋਣਾ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਮਾਝਾ ਸਾਹਿਬ, ਜਿਹੜਾ ਮੁਕਾਬਲਾ ਕਾਂਗਰਸ ਦਾ ਕਿਸੇ ਨਾਲ ਮੁਕਾਬਲਾ ਨਹੀਂ, ਸਾਰਿਆਂ ਨਾਲੋਂ। ਦੇਖੋ, ਤਕਰੀਬਨ ਦਸ ਅਪ੍ਰੈਲ ਨੂੰ ਪਹਿਲੀ ਵੋਟਰ ਆਪਣੀ ਲਿਸਟ ਆ ਗਈ ਸੀ ਕੈਂਡੀਡੇਟਾਂ ਦੀ, ਆ ਵੀਹ ਪੱਚੀ ਦਿਨ ਲੰਘੇ। ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਤੁਸੀਂ ਪਿੰਡਾਂ 'ਚ ਮੇਰੇ ਨਾਲੋਂ ਵੱਧ ਵਿਚਰਦੇ ਹੋ, ਸ਼ਹਿਰਾਂ 'ਚ ਜਾਂਦੇ ਹੋ, ਤੁਸੀਂ ਦੇਖੋ ਲੋਕਾਂ 'ਚ ਇਹਨਾਂ ਖਿਲਾਫ ਕਿੰਨੀ ਨਫ਼ਰਤ ਆ, ਕਿੰਨੀ ਮਾਯੂਸੀ ਆ। ਇਹਨਾਂ ਨੂੰ ਲੋਕ ਮੂੰਹ ਲਾਉਣ ਨੂੰ ਤਿਆਰ ਨਹੀਂ, ਇਹ ਪਿੰਡਾਂ 'ਚ ਜਾ ਨਹੀਂ ਰਹੇ। ਦੂਸਰੇ ਪਾਸੇ ਬੀਜੇਪੀ ਦੀ ਸੰਗਰੂਰ ਤੋਂ ਕੋਈ ਟਿਕਟ ਲੈਣ ਨੂੰ ਤਿਆਰ ਨਹੀਂ, ਉਹ ਪਿਛਲੇ ਇੱਕ ਮਹੀਨੇ ਤੋਂ ਕਦੇ ਕਿਸੇ ਦਾ ਬਾਰ ਖੜਕਾ ਰਿਹਾ, ਕਦੇ ਕਿਸੇ ਦਾ ਬਾਰ ਖੜਕਾ ਰਿਹਾ। ਉਹਨਾਂ ਦੇ ਆਪਣੇ ਲੀਡਰ ਉਹ ਅਰਵਿੰਦ ਖੰਨਾ ਜੀ ਹੋਣ ਚਾਹੇ ਉਹ ਦੂਸਰੇ ਹੋਣ, ਸਾਰੇ ਭੱਜ ਰਿਹਾ। ਹੁਣ ਹਰਜੀਤ ਗਰੇਵਾਲ ਨੂੰ ਲੈ ਕੇ ਆਉਂਦੇ ਸੀ, ਉਹ ਵੀ ਇੱਕ ਵਾਰ ਹੱਡ ਛਡਾ ਗਿਆ। ਸੋ ਮੈਂ ਸਮਝਦਾ ਕਿ ਜਿਹੜੀ ਹਨੇਰੀ ਆ ਇਹ ਕਾਂਗਰਸ ਦੇ ਹੱਕ 'ਚ ਆ ਤੇ ਇੱਥੋਂ ਸੰਗਰੂਰ ਸੀਟ ਤੋਂ ਵੀ ਕਾਂਗਰਸ ਆ ਜਿਹੜੀ ਵੱਡੀ ਜਿਹੜੀ ਜਿੱਤ ਆ ਉਹ ਪ੍ਰਾਪਤ ਕਰੂਗੀ।
ਬਿਲਕੁਲ ਜੀ, ਚਾਰ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ, ਉਸ ਤੋਂ ਬਾਅਦ ਜਿਹੜੇ ਕਾਂਗਰਸੀ ਆਗੂ ਨੇ, ਵਰਕਰ ਨੇ, ਖੁਸ਼ੀ ਨੇ ਲੱਡੂ ਵੰਡ ਰਹੇ ਨੇ ਕਿ ਬਹੁਤ ਵਧੀਆ ਤਰੀਕੇ ਨਾਲ ਕਾਂਗਰਸ ਤੇਰਾਂ ਸੀਟਾਂ ਚੋਂ ਵੱਧ ਤੋਂ ਵੱਧ ਸੀਟਾਂ ਲੈ ਕੇ ਜਿੱਤ ਦਰਜ ਕਰੇਗੀ। ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ ਮੌਜੂਦ ਨੇ। ਗੁਰਦੀਪ ਜੀ, ਕਿਵੇਂ ਦੇਖਦੇ ਹੋ ਅੱਜ ਲੱਡੂ ਵੀ ਵੰਡੇ ਨੇ, ਲਿਸਟਾਂ ਜਿਹੜੇ ਜਿਹੜੇ ਉਮੀਦਵਾਰ ਐਲਾਨੇ ਗਏ ਨੇ, ਕਿਵੇਂ ਲੱਗਦਾ ਬਹੁਤ ਦਮਦਾਰ ਉਮੀਦਵਾਰ ਨੇ ਸਾਰੇ?
ਪਹਿਲਾਂ ਤਾਂ ਜੀ ਮੈਂ ਸਾਰਾ ਉਮੀਦਵਾਰਾਂ ਨੂੰ ਮੁਬਾਰਕਾਂ, ਸਾਰੇ ਵਰਕਰਾਂ 'ਚ ਅੱਜ ਖੁਸ਼ੀ ਦੀ ਲਹਿਰ ਹੈ। ਜਿਹੜੀ ਤੁਸੀਂ ਉਮੀਦਵਾਰਾਂ ਦੀ ਗੱਲ ਕਰੀ ਹੈ, ਸਾਰੇ ਉਮੀਦਵਾਰ ਸਾਡੇ ਐਨ ਪੂਰੇ ਸਟਰੋਂਗ ਨੇ। ਲੁਧਿਆਣਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਨੇ, ਕਿਉਂ ਉੱਥੇ ਵੀ ਦਲ ਬਦਲੂ ਨੇ ਆਪਣੀ ਪਾਰਟੀ 'ਚੋਂ ਜਾ ਕੇ ਰਵਨੀਤ ਸਿੰਘ ਬਿੱਟੂ ਉਹ ਚੋਣ ਲੜ ਰਹੇ ਨੇ, ਉਹਨਾਂ ਦੇ ਖਿਲਾਫ ਲਿਆ ਕੇ ਇਹਨਾਂ ਨੂੰ ਇੱਕ ਵਧੀਆ ਟੱਕਰ ਦੇਣ ਵਾਸਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਉਹ ਕਰਿਆ। ਵਿਜੇਂਦਰ ਸਿੰਗਲਾ ਜੀ ਸਾਡੇ, ਉਹ ਵੀ ਪੂਰੇ ਸਟਰੋਂਗ ਨੇ ਜੀ।
ਠੀਕ ਹੈ।
ਪੂਰੇ ਆਪਣੇ ਸੰਗਰੂਰ ਹਲਕੇ ਦੇ ਵਿੱਚ ਕੰਮ ਨੇ, ਉਹ ਸਾਰੇ ਪੰਜਾਬ 'ਚ ਬੋਲ ਰਹੇ ਨੇ। ਸੜਕਾਂ ਦੇਖੋ, ਸੜਕਾਂ ਦੇ ਜਾਲ ਵਸਾਏ ਪਏ ਨੇ।
ਠੀਕ ਹੈ।
ਪੀਜੀਆਈ ਹਸਪਤਾਲ ਲੈ ਕੇ ਆਏ, ਹੋਮੀ ਭਾਬਾ ਕੈਂਸਰ ਦਾ ਹਸਪਤਾਲ ਲੈ ਕੇ ਆਏ ਨੇ।
ਠੀਕ ਹੈ।
ਉਹਨਾਂ ਦੇ ਕੰਮ ਦੇ ਆਧਾਰ ਤੇ ਜੀ ਅਸੀਂ ਵੀ ਜਾਵਾਂਗੇ, ਦੱਸਾਂਗੇ ਜਾ ਕੇ ਉਧਰ ਲੋਕਾਂ ਨੂੰ, ਵੈਸੇ ਸਾਰਿਆਂ ਨੂੰ ਪਤਾ ਹੀ ਹੈ।
ਯਾਨੀ ਕਿ ਸੁਖਪਾਲ ਸਿੰਘ ਖਹਿਰਾ ਨੂੰ ਬਹੁਤ ਵੱਡਾ ਬੈਨੀਫਿਟ ਹੋਣ ਵਾਲਾ ਸ੍ਰੀ ਵਿਜੇਂਦਰ ਸਿੰਗਲਾ ਦੇ ਕੰਮਾਂ ਦਾ।
ਸੁਖਪਾਲ ਸਿੰਘ ਖਹਿਰਾ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ ਜੀ ਵਿਜੇਂਦਰ ਸਿੰਗਲਾ ਦੇ ਕੰਮਾਂ ਦਾ।
ਠੀਕ ਹੈ।
ਸੁਖਪਾਲ ਸਿੰਘ ਖਹਿਰਾ ਇੱਕ ਆਪ ਵੀ ਧੜੱਲੇਦਾਰ ਲੀਡਰ ਨੇ, ਵਧੀਆ ਬੁਲਾਰੇ ਨੇ, ਵਧੀਆ ਮੁੱਦੇ ਚੱਕ ਰਹੇ ਨੇ, ਜਿਵੇਂ ਭਾਈ ਅੰਮ੍ਰਿਤਪਾਲ ਵਾਲਾ, ਭਾਨਾ ਸਿੱਧੂ ਵਾਲਾ, ਕਿਸਾਨਾਂ ਵਾਲਾ, ਸਾਰੇ ਉਹਨਾਂ ਨੇ ਮੁੱਦੇ ਉਠਾਏ ਨੇ। ਇਸ ਕਰਕੇ ਸੁਖਪਾਲ ਸਿੰਘ ਖਹਿਰਾ ਨੂੰ ਵੀ ਵੱਡੀ ਲੀਡ ਨਾਲ ਇੱਥੋਂ ਜਿੱਤ ਦਰਜ ਕਰਨਗੇ ਜੀ।
ਠੀਕ ਹੈ, ਬਿਲਕੁਲ। ਮੰਗਤ ਜੀ, ਕਿਵੇਂ ਦੇਖਦੇ ਹੋ, ਜਿਵੇਂ ਦਾ ਲੱਗਦਾ ਮਾਹੌਲ ਚੋਣਾਂ ਦਾ, ਕਿਵੇਂ ਰਹਿਣ ਵਾਲਾ?
ਵੀਰ ਜੀ, ਬਹੁਤ ਵਧੀਆ ਮਾਹੌਲ ਹੈ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਹਾਈ ਕਮਾਂਡ ਦਾ, ਜਿਨ੍ਹਾਂ ਨੇ ਸਾਡੇ ਐਨ ਬਿਲਕੁਲ ਚਿੱਟੀਆਂ ਚਾਦਰਾਂ ਨੂੰ ਟਿਕਟਾਂ ਦੇ ਕੇ ਕਾਂਗਰਸ ਪਾਰਟੀ ਨੇ ਚੋਣ ਮੈਦਾਨ ਵਿੱਚ ਉਤਾਰਿਆ।
ਠੀਕ ਹੈ, ਜਾਣੀ ਕਿ ਜਾਣੀ ਕਿ ਕਾਂਗਰਸ ਦੀ ਐਤਕੀ ਪੂਰੀ ਚੜ੍ਹਾਈ ਰਹਿਣ ਵਾਲੀ ਹੈ ਜਿਵੇਂ ਪੂਰੇ ਪੰਜਾਬ 'ਚ।
ਅਸੀਂ ਪੂਰੀ, ਹਾਂਜੀ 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 ਭਾਈ, ਸਾਨੂੰ ਕੋਈ ਵੀ ਕਿਸੇ ਨੂੰ ਕੰਮ ਦੱਸਣ ਦੀ ਲੋੜ ਨਹੀਂ। ਅਸੀਂ ਪਿੰਡਾਂ ਦੇ ਵਿੱਚ ਜਾਵਾਂਗੇ, ਸਾਡੇ ਕੰਮ ਬੋਲਦੇ ਨੇ ਜੀ। ਅਸੀਂ ਸਾਨੂੰ ਲੋਕ ਖੁਦ ਕਹਿੰਦੇ ਨੇ ਵੀ ਜੋ ਕਾਂਗਰਸ ਪਾਰਟੀ ਨੇ ਕੰਮ ਕੀਤੇ ਨੇ ਉਹ ਕੋਈ ਲੁਕੇ ਨਹੀਂ ਰਹਿ ਸਕਦੇ, ਔਰ ਰਿਕਾਰਡ ਤੋੜ ਕੰਮ ਕੀਤੇ ਨੇ। ਵਿਜੇਂਦਰ ਸਿੰਗਲਾ ਜੀ ਦੀ ਗੱਲ ਕਰੀਏ ਆਪਾਂ, ਆਪਣੇ ਹਲਕੇ ਦੇ ਵਿੱਚ ਤੁਸੀਂ ਵੀ ਜਾਂਦੇ ਹੋ, ਡੇਲੀ ਪਿੰਡਾਂ ਦੇ ਵਿੱਚ ਜਾਂਦੇ ਹੋ, ਸੜਕਾਂ ਦੇ ਜਾਲ, ਪੀਜੀਆਈ ਵਗੈਰਾ ਤੇ ਕੈਂਸਰ ਹਸਪਤਾਲ ਵਗੈਰਾ, ਹੋਰ ਰੇਲਾਂ ਦੇ ਜਿੰਨੇ ਵੀ ਉਹਨਾਂ ਦੇ ਕੰਮ ਨੇ, ਅਸੀਂ ਉਹਨਾਂ ਦੇ ਬਦੌਲਤ ਸਾਡਾ ਮਾਣ ਨਾਲ ਸਿਰ ਉੱਚਾ ਹੋ ਰਿਹਾ, ਕਿਉਂਕਿ ਅੱਜ ਅਸੀਂ ਉਹਨਾਂ ਦੀ ਬਦੌਲਤ ਪਿੰਡਾਂ ਦੇ ਵਿੱਚ ਸਾਨੂੰ ਪੂਰਾ ਮਾਣ ਆ ਵੀ ਸਾਨੂੰ ਵੋਟ ਵੱਧ ਤੋਂ ਵੱਧ ਲੋਕ ਕਾਂਗਰਸ ਪਾਰਟੀ ਨੂੰ ਵੋਟ ਪਾਉਣ।
ਬਿਲਕੁਲ ਜੀ, ਸੋ ਕਾਂਗਰਸੀ ਇਹੀ ਕਹਿ ਰਹੇ ਨੇ ਕਿ ਸਾਡੇ ਕੰਮ ਬੋਲਦੇ ਨੇ, ਪਹਿਲਾਂ ਜੋ ਕੀਤਾ ਸੀ ਬਹੁਤ ਕੁਝ ਕੀਤਾ ਹੋਇਆ ਵਿਜੇਂਦਰ ਸਿੰਗਲਾ ਦਾ ਵੀ, ਅਤੇ ਸਰਕਾਰ ਦੀ ਕਾਰਗੁਜ਼ਾਰੀ ਤੇ ਦੋ ਸਾਲ ਦੀ ਤੇ ਟਿੱਪਣੀ ਵੀ ਕਰਦੇ ਨੇ। ਸੋ ਸਾਡੇ ਨਾਲ ਇਸਤਰੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੌਜੂਦ ਨੇ। ਹਾਂਜੀ, ਕਿਵੇਂ ਦੇਖਦੇ ਹੋ, ਅੱਜ ਲੱਡੂ ਵੰਡੇ ਗਏ ਨੇ, ਉਮੀਦਵਾਰ ਐਲਾਨੇ ਗਏ ਨੇ, ਕਿਵੇਂ ਦਾ ਰਹਿਣ ਵਾਲਾ ਕਾਂਗਰਸ ਪਾਰਟੀ ਦਾ?
ਅਸੀਂ ਪਹਿਲਾਂ ਤਾਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਕਾਂਗਰਸੀ ਵਰਕਰ, ਸਾਡੇ ਵਿਜੇਂਦਰ ਸਿੰਗਲਾ ਜੀ ਨੂੰ ਜਿਨ੍ਹਾਂ ਨੇ ਟਿਕਟ ਦਿੱਤੀ ਅਨੰਦਪੁਰ ਸਾਹਿਬ ਤੋਂ, ਤੇ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਜੀ ਹੱਕ ਸੱਚ ਦਾ ਪਹਿਰਾ ਦੇਣ ਵਾਲੇ ਧੜੱਲੇਦਾਰ ਲੀਡਰ ਨੇ, ਉਹਨਾਂ ਨੂੰ ਅਸੀਂ ਜਿਤਾ ਕੇ ਸੰਗਰੂਰ ਦੇ ਵਿੱਚੋਂ ਵਿਨਰ ਉਹ ਕਰਾਂਗੇ, ਭੇਜਾਂਗੇ ਜੀ।
ਠੀਕ ਹੈ
ਤੇ ਬਾਕੀ ਸਾਰੇ ਮੇਰੇ ਵਰਕਰ ਵੀਰਾਂ ਨੂੰ, ਸਾਰਿਆਂ ਨੂੰ, ਕਾਂਗਰਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ।
ਬਿਲਕੁਲ, ਜਾਣੀ ਕਿ ਤਿਆਰੀਆਂ ਵਿੱਢ ਲੀਆਂ ਤੁਸੀਂ ਅੱਜ ਹੀ ਮੂੰਹ ਮਿੱਠਾ ਕਰਕੇ, ਹੁਣ ਤਿਆਰੀਆਂ ਨੇ ਪੂਰੀਆਂ।
ਹਾਂਜੀ ਹਾਂਜੀ, ਸਾਡੀ ਤਿਆਰੀ ਪੂਰੀ ਹੈ ਜੀ।
ਠੀਕ ਹੈ,
ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਜੀ, ਸਾਡੀ ਪਾਰਟੀ ਤਾਂ ਇੱਕ ਨੰਬਰ ਤੇ ਆਊਗੀ ਜੀ ਜਿੱਤ ਕੇ ਜੀ। ਹਾਂਜੀ।
ਠੀਕ ਹੈ, ਬਿਲਕੁਲ ਜੀ। ਸੋ ਲਗਾਤਾਰ ਜਿਹੜੀ ਗੱਲਬਾਤ ਹੋ ਰਹੀ ਆ ਕਿ ਪਾਰਟੀ ਇੱਕ ਨੰਬਰ ਤੇ ਆਵੇਗੀ, ਕਾਂਗਰਸ ਪਾਰਟੀ ਦੇ ਜਿਹੜੇ ਆਗੂ ਨੇ, ਵਰਕਰ ਨੇ, ਉਹ ਇਹ ਗੱਲ ਕਹਿ ਰਹੇ ਨੇ। ਸੋ ਬਲਵਿੰਦਰ ਸਿੰਘ ਪੁਨੀਆ ਮੌਜੂਦ ਨੇ। ਪੁਨੀਆ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ? ਉਮੀਦਵਾਰ ਐਲਾਨੇ ਗਏ ਨੇ, ਸੰਗਰੂਰ ਵਾਲੇ ਉੱਧਰ ਭੇਜੇ ਨੇ, ਭੁਲੱਥ ਤੋਂ ਸੰਗਰੂਰ ਪਹੁੰਚੇ ਨੇ, ਕਿਵੇਂ ਦੇਖਦੇ ਹੋ, ਸਾਰਾ ਸਿਸਟਮ ਸਹੀ ਹੋ ਰਿਹਾ ਹਾਈ ਕਮਾਂਡ ਵੱਲੋਂ?
ਬਿਲਕੁਲ ਸਹੀ ਹੋ ਰਿਹਾ ਜੀ। ਕਾਂਗਰਸ ਪਾਰਟੀ ਦੀ ਜੋ ਸਾਡੀ ਕੇਂਦਰ ਦੀ ਲੀਡਰਸ਼ਿਪ ਆ, ਉਹ ਬਹੁਤ ਸੋਚ ਸਮਝ ਕੇ ਫੈਸਲਾ ਲਿਆ ਜਾ ਰਿਹਾ ਹੈ ਤੇ ਸਭ ਤੋਂ ਪਹਿਲੀ ਜਿਹੜੀ ਕੰਡੀਸ਼ਨ ਰੱਖੀ ਜਾ ਰਹੀ ਹੈ ਉਹ ਜਿੱਤਣ ਦੀ ਜੋ ਸਮਰੱਥਾ ਹੈ ਕੈਂਡੀਡੇਟ ਦੀ, ਸਭ ਤੋਂ ਪਹਿਲਾਂ ਜਿੱਤਣ ਦੀ ਸਮਰੱਥਾ ਨੂੰ ਪ੍ਰਾਇੋਰਟੀ ਦਿੱਤੀ ਜਾ ਰਹੀ ਹੈ ਕਿ ਕਿਹੜਾ ਕੈਂਡੀਡੇਟ ਕਿਹੜੀ ਸੀਟ ਤੋਂ ਜੇਤੂ ਹੋ ਸਕਦਾ।
ਠੀਕ ਹੈ,
ਸਾਡੀਆਂ ਭਾਵਨਾਵਾਂ ਚਲੋ ਸੀ ਇਹ ਵੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਸੰਗਰੂਰ ਤੋਂ ਬਤੌਰ ਮੈਂਬਰ ਪਾਰਲੀਮੈਂਟ ਚੋਣ ਲੜਦੇ, ਕਿਉਂਕਿ ਉਹਨਾਂ ਨੇ ਬਤੌਰ ਕੈਬਨਿਟ ਮਿਨਿਸਟਰ ਤੇ ਲੋਕ ਸਭਾ ਮੈਂਬਰ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਨੇ। ਪਰ ਜੋ ਸਿੰਗਲਾ ਸਾਹਿਬ ਦੀ ਸੋਚ ਸੀ, ਉਹ ਚਾਹੁੰਦੇ ਸੀ ਕਿ ਮੈਨੂੰ ਇੱਕ ਬਤੌਰ ਮਤਲਬ ਜੋ ਜੁਆਇੰਟ ਖਜ਼ਾਨਚੀ ਆਲ ਇੰਡੀਆ ਕਾਂਗਰਸ ਕਮੇਟੀ ਦਾ ਲਗਾਇਆ ਗਿਆ, ਕਿ ਉਹ ਬਹੁਤ ਵੱਡੀ ਜ਼ਿੰਮੇਵਾਰੀ ਆ, ਸਾਰੇ ਇੰਡੀਆ ਦੇ ਵਿੱਚ ਮੇਰੀ ਮਤਲਬ ਡਿਊਟੀ ਹੈ ਉਹ, ਇਸ ਕਰਕੇ ਮੇਰਾ ਕੋਈ ਚੋਣ ਲੜਨ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਇਰਾਦਾ ਨਹੀਂ। ਨਾ ਉਹਨਾਂ ਨੇ ਸੰਗਰੂਰ ਤੋਂ ਕੋਈ ਜਾਣੀ ਕਦੇ ਮਤਲਬ ਕਿਸੇ ਵੀ ਹਲਕੇ ਤੋਂ ਉਹਨਾਂ ਨੇ ਕਿਹਾ ਸੀ ਕਿ ਮੇਰਾ ਚੋਣ ਲੜਨ ਦਾ ਕੋਈ ਇਰਾਦਾ ਨਹੀਂ ਹੈਗਾ। ਜੋ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਗਈ, ਉਹਦੇ ਬਾਰੇ ਜਾਣੀ ਕੇਂਦਰੀ ਹਾਈ ਕਮਾਂਡ ਦੀ ਇਹ ਰਾਏ ਸੀ, ਜਿਹੜੀ ਇਹ ਇਲੈਕਸ਼ਨ ਹੈ ਦੋ ਹਜ਼ਾਰ ਚੌਵੀ ਦੀ, ਕਿ ਅਸੀਂ ਇਹ ਇਕੱਲਾ ਦੋ ਹਜ਼ਾਰ ਚੌਵੀ ਨੂੰ ਦੇਖ ਕੇ ਨਹੀਂ ਸੁਖਪਾਲ ਸਿੰਘ ਖਹਿਰਾ ਨੂੰ ਇੱਥੋਂ ਇਲੈਕਸ਼ਨ ਲੜਾਈ ਜਾ ਰਹੀ। ਸਾਡੇ ਕੁਝ ਪ੍ਰਾਇਓਰਟੀ 'ਚ ਦੋ ਹਜ਼ਾਰ ਸਤਾਈ ਦੇ ਵੀ ਨੇ ਵੀ ਅਸੀਂ ਕੁਝ ਐਕਸਪੈਰੀਮੈਂਟ ਦੇ ਤੌਰ ਤੇ ਖਹਿਰਾ ਸਾਹਿਬ ਨੂੰ ਸੰਗਰੂਰ ਤੋਂ ਮਤਲਬ ਟਿਕਟ ਉਹਨਾਂ ਨੇ ਦਿੱਤੀ ਹੈ, ਤੇ ਉਹ ਐਕਸਪੈਰੀਮੈਂਟ ਅਗਰ ਕਾਮਯਾਬ ਹੁੰਦਾ ਤਾਂ ਆਉਣ ਵਾਲੇ ਸਮੇਂ 'ਚ ਉਸ ਚੀਜ਼ ਦੇ ਸਤਾਈ ਦੇ ਵਿੱਚ ਵੀ ਸਾਨੂੰ ਸਾਰਥਕ ਜਿਹੜੇ ਨਤੀਜੇ ਨੇ ਉਹ ਨਿਕਲਣਗੇ। ਤੇ ਸਿੰਗਲਾ ਸਾਹਿਬ ਦੀ ਬਿਲਕੁਲ ਵੀ ਜਾਣੀ ਪ੍ਰਾਇਓਰਟੀ ਨਹੀਂ ਸੀ ਕਿ ਉਹ ਲੋਕ ਸਭਾ ਦੀ ਇਲੈਕਸ਼ਨ ਲੜਨ, ਪਰ ਜਦੋਂ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਬੁਲਾਇਆ ਗਿਆ ਕਿ ਜਾਣੀ ਕਿਉਂਕਿ ਦੇਖੋ ਜਾਤੀ ਸਮੀਕਰਨ ਵੀ ਹੁੰਦੇ ਨੇ, ਪੰਜਾਬ ਦੀਆਂ ਤੇਰਾਂ ਸੀਟਾਂ ਨੇ ਆਪਣੀਆਂ ਲੋਕ ਸਭਾ ਦੀਆਂ, ਉਹਦੇ 'ਚ ਜੋ ਹਿੰਦੂ ਭਾਈਚਾਰੇ ਦੀਆਂ ਜਾਣੀ ਕਹਿਣ ਦਾ ਮਤਲਬ ਹੁਣ ਤੱਕ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਨੇ, ਉਹਦੇ ਸਿਰਫ ਧਰਮਵੀਰ ਗਾਂਧੀ ਜੀ, ਜਿੱਥੇ ਤੱਕ ਮੇਰਾ ਧਿਆਨ ਆਉਂਦਾ, ਸਿਰਫ ਧਰਮਵੀਰ ਗਾਂਧੀ ਜੀ ਸੀ ਮਤਲਬ ਜਿਨ੍ਹਾਂ ਮਤਲਬ ਜਿਹੜਾ ਹਿੰਦੂ ਭਾਈਚਾਰੇ ਦੇ ਉਮੀਦਵਾਰ ਸੀ, ਤੇ ਉਹਦੇ 'ਚ ਜਾਣੀ ਕਹਿਣ ਦਾ ਮਤਲਬ ਤੇਰਾਂ ਸੀਟਾਂ ਚੋਂ ਜਾਣੀ ਉਸ ਭਾਈਚਾਰੇ ਦੀ ਜਿਹੜੀ ਮਿਕਦਾਰ ਸੀ ਉਹ ਘੱਟ ਰਹੀ ਸੀ, ਕਿਉਂਕਿ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਮਤਲਬ ਆਪਣੇ ਭਾਈਚਾਰੇ ਦੇ ਵੀ ਤੇ ਇੰਡੀਆ ਦੇ ਮਤਲਬ ਪਹਿਲੇ ਸੀਨੀਅਰ ਮਤਲਬ ਲੀਡਰਾਂ ਦੇ ਵਿੱਚ ਆਉਂਦੇ ਨੇ। ਇਸ ਕਰਕੇ ਹਾਈ ਕਮਾਂਡ ਦਾ ਇਹ ਵਿਚਾਰ ਸੀ ਕਿ ਤੁਹਾਨੂੰ ਵੀ ਅਸੀਂ ਮਤਲਬ ਚੋਣ ਲੜਾਉਣੀ ਹੈ। ਤੇ ਸਿੰਗਲਾ ਸਾਹਿਬ ਨਾਲ ਜਦੋਂ ਉਹਨਾਂ ਨੇ ਰਾਬਤਾ ਕਾਇਮ ਕੀਤਾ ਕਿ ਇਸ ਤਰ੍ਹਾਂ ਕਰਕੇ ਤੁਹਾਨੂੰ ਸਾਨੂੰ ਅਨੰਦਪੁਰ ਸਾਹਿਬ ਤੋਂ ਚੋਣ ਲੜਨ ਦਾ ਵਿਚਾਰ ਹੈ, ਤਾਂ ਸਿੰਗਲਾ ਸਾਹਿਬ ਨੇ ਸਭ ਤੋਂ ਪਹਿਲਾਂ ਹਾਈ ਕਮਾਂਡ ਨੂੰ ਇਹ ਬੇਨਤੀ ਕੀਤੀ ਕਿ ਮੈਂ ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਚੌਵੀ ਤੱਕ ਪਿਛਲੇ ਪੰਦਰਾਂ ਸਾਲਾਂ ਤੋਂ ਸੰਗਰੂਰ ਹਲਕੇ ਦੇ ਵਿੱਚ ਰਹਿ ਰਿਹਾ, ਆਪਣਾ ਕੰਮਕਾਰ ਕਰ ਰਿਹਾ ਉੱਥੇ, ਬਤੌਰ ਸਾਰੇ ਕੰਮਕਾਰਾਂ ਤੋਂ ਮੇਰੇ ਤੋਂ ਜਾਣੂ ਤੇ ਹਲਕਾ ਮੇਰਾ ਪਰਿਵਾਰ ਹੈ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਪਹਿਲੀ ਗੱਲ ਤਾਂ ਮੇਰਾ ਅਨੰਦਪੁਰ ਸਾਹਿਬ ਤੋਂ ਚੋਣ ਲੜਨ ਦਾ ਕੋਈ ਵਿਚਾਰ ਨਹੀਂ, ਪਰ ਅਗਰ ਮੈਨੂੰ ਹਾਈ ਕਮਾਂਡ ਇਹ ਚੀਜ਼ ਦੀ ਹੁਕਮ ਲਾਉਂਦੀ ਹੈ ਕਿ ਤੁਸੀਂ ਉੱਥੋਂ ਚੋਣ ਲੜਨੀ ਹੈ, ਤਾਂ ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜੇ ਜਿਹੜੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਲਈ ਆਉਣ ਵਾਲੀ ਚੋਣ ਹੈ, ਉਹ ਚੋਣ ਦੋ ਹਜ਼ਾਰ ਸਤਾਈ ਦੀ ਸੰਗਰੂਰ ਹਲਕੇ ਤੋਂ ਮੇਰਾ ਪਰਿਵਾਰ ਹੀ ਲੜੇਗਾ। ਇਹ ਨਹੀਂ ਹੈ ਕਿ ਮੈਂ ਸੰਗਰੂਰ ਹਲਕੇ ਨੂੰ ਛੱਡ ਕੇ ਇੱਥੋਂ ਅਨੰਦਪੁਰ ਸਾਹਿਬ ਜਾ ਰਿਹਾ। ਇਸ ਕਰਕੇ ਹਾਈ ਕਮਾਂਡ ਨੇ ਜਦੋਂ ਇਹਦੇ ਉੱਤੇ ਸਹਿਮਤੀ ਪ੍ਰਗਟਾਈ ਕਿ ਬਿਲਕੁਲ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਹਲਕਾ ਸੰਗਰੂਰ ਹੈ ਉਹ ਤੁਹਾਡੇ ਪਰਿਵਾਰ ਦਾ ਜਾਂ ਤੁਹਾਡਾ ਆਪਣਾ ਨਿੱਜੀ ਹੀ ਰਹੇਗਾ, ਤੁਹਾਡਾ ਫੈਸਲਾ ਹੋਵੇਗਾ ਕਿ ਉੱਥੋਂ ਕੌਣ ਇਲੈਕਸ਼ਨ ਲੜੂਗਾ। ਜਦੋਂ ਹਾਈ ਕਮਾਂਡ ਵੱਲੋਂ ਸਾਰੀਆਂ ਇਹ ਚੀਜ਼ਾਂ ਕਿਹਾ ਗਿਆ ਤਾਂ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਸਿੰਗਲਾ ਸਾਹਿਬ ਵੱਲੋਂ ਹਾਈ ਕਮਾਂਡ ਦੇ ਹੁਕਮ ਨੂੰ ਮਨਜ਼ੂਰ ਕਰਦਿਆਂ ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਚੋਣ ਲੜਨ ਲਈ ਆਪਣੀ ਸਹਿਮਤੀ ਪ੍ਰਗਟਾਈ ਹੈ। ਤੇ ਸਾਨੂੰ ਪੂਰਨ ਉਮੀਦ ਹੈ ਕਿ ਜਿਵੇਂ ਚਲੋ ਪਹਿਲਾਂ ਉਹ ਸੀਟ ਸਾਡਾ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਗੜ੍ਹ ਰਹੀ ਹੈ, ਜੋ ਪਹਿਲਾਂ ਰਵਨੀਤ ਬਿੱਟੂ ਜੀ ਵੀ ਉੱਥੋਂ ਜਿੱਤੇ ਨੇ, ਹੁਣ ਜੋ ਹੁਣ ਅੱਜ ਕੱਲ੍ਹ ਤਾਂ ਚਲੋ ਬੀਜੇਪੀ 'ਚ ਜਾ ਚੁੱਕੇ ਨੇ, ਮਨੀਸ਼ ਤਿਵਾੜੀ ਜੀ ਸਾਡੇ ਦੋ ਹਜ਼ਾਰ ਉੱਨੀ ਦੇ ਵਿੱਚ ਉੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ, ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਕੈਬ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ ਨੂੰ ਉੱਥੋਂ ਟਿਕਟ ਦਿੱਤੀ ਗਈ ਹੈ। ਜਿਸ ਤਰ੍ਹਾਂ ਸਾਡੇ ਉਮੀਦਵਾਰ ਉੱਥੋਂ ਅਨੰਦਪੁਰ ਸਾਹਿਬ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਵਧੀਆ ਲੀਡਰ ਨਾਲ ਜਿੱਤਦੇ ਰਹੇ ਨੇ, ਤਾਂ ਕੋਈ ਅਤਕਥਨੀ ਨਹੀਂ, ਕਿਉਂਕਿ ਸਿੰਗਲਾ ਸਾਹਿਬ ਦਾ ਤਾਂ ਚਿਹਰਾ ਹੀ ਬਹੁਤ ਵੱਡਾ, ਉਹ ਪੰਜਾਬ ਛੱਡੋ ਜਾਣੀ ਕਹਿਣ ਦਾ ਮਤਲਬ ਪੰਜ ਸੱਤ ਸਟੇਟਾਂ ਜਾਂ ਆਲ ਓਵਰ ਇੰਡੀਆ ਦੇ ਵਿੱਚ ਉਹਨਾਂ ਦੇ ਕੰਮਾਂ ਕਾਰਾਂ ਦੀ ਇੰਨਾ ਜ਼ਿਆਦਾ ਤੂਤੀ ਬੋਲਦੀ ਹੈ ਕਿ ਉਹ ਕਿਸੇ ਵੀ ਹਲਕੇ ਤੋਂ ਜਾ ਕੇ ਇਲੈਕਸ਼ਨ ਲੜ ਸਕਦੇ ਨੇ ਤੇ ਚੋਣ ਜਿੱਤ ਸਕਦੇ ਨੇ। ਇਸ ਕਰਕੇ ਉਹ ਅਨੰਦਪੁਰ ਸਾਹਿਬ ਦੀ ਚੋਣ ਬਹੁਤ ਵਧੀਆ ਲੀਡਰ ਨਾਲ ਉੱਥੋਂ ਜਿੱਤਣਗੇ। ਪੱਤੇ ਜੇ ਉਹ ਸੰਗਰੂਰ ਵਿਧਾਨ ਸਭਾ ਹਲਕੇ ਦੀ ਗੱਲਬਾਤ ਹੈ ਤੇ ਇਹ ਹਲਕਾ ਵੀ ਉਹਨਾਂ ਦਾ ਪਰਿਵਾਰ ਹੀ ਇਸ ਦੀ ਦੇਖਰੇਖ ਕਰੇਗਾ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਚੋਣ ਵੀ ਸਿੰਗਲਾ ਪਰਿਵਾਰ ਹੀ ਇੱਥੋਂ ਲੜੇਗਾ।
ਬਿਲਕੁਲ। ਸੁਖਪਾਲ ਸਿੰਘ ਖਹਿਰਾ ਦਾ ਕਿਵੇਂ ਰਹਿਣ ਵਾਲਾ, ਕੀ ਲੱਗਦਾ ਸੰਗਰੂਰ ਸੀਟ ਤੇ? ਕਿਉਂਕਿ ਵੱਡੇ ਵੱਡੇ ਫੇਰ ਬਦਲ ਹੋਏ ਨੇ, ਢਾਈ ਲੱਖ ਵੋਟ ਤੇ ਭਗਵੰਤ ਮਾਨ ਜਿੱਤੇ, ਫਿਰ ਸਵਾ ਲੱਖ ਤੇ ਜਿੱਤੇ, ਫਿਰ ਛੇ ਹਜ਼ਾਰ ਵੋਟ ਤੇ ਹਰਾਇਆ ਆਮ ਆਦਮੀ ਪਾਰਟੀ ਨੂੰ ਸਿਮਰਨਜੀਤ ਸਿੰਘ ਮਾਨ ਜਿੱਤੇ। ਕਿਵੇਂ ਲੱਗਦਾ, ਕਿਵੇਂ ਦਾ ਰਹਿਣ ਵਾਲਾ?
ਦੇਖੋ, ਇਹ ਰਾਜਨੀਤਿਕ ਸਮੀਕਰਨ ਹੁੰਦੇ ਨੇ, ਸਮੀਕਰਨ ਹਮੇਸ਼ਾ ਬਦਲਦੇ ਰਹਿੰਦੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਵਿਧਾਨ ਸਭਾ ਦੀ ਚੋਣ ਹੋਈ ਤਾਂ ਬਾਨਵੇਂ ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਨੇ ਸੰਗਰੂਰ, ਮਤਲਬ ਆਪਣੇ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਈ ਤੇ ਸਰਕਾਰ ਬਣਾਉਣ ਤੋਂ ਤਿੰਨ ਮਹੀਨਿਆਂ ਬਾਅਦ ਲੋਕ ਸਭਾ ਦੀ ਚੋਣ ਹੋਈ। ਉਹ ਤਿੰਨ ਮਹੀਨਿਆਂ ਦੀ ਚੋਣ ਤੋਂ ਬਾਅਦ ਚ ਜਿਸ ਸੰਗਰੂਰ ਲੋਕ ਸਭਾ ਹਲਕੇ ਦੇ ਨੌਂ ਵਿਧਾਨ ਸਭਾ ਹਲਕਿਆਂ ਤੋਂ ਚਾਰ ਸਾਢੇ ਚਾਰ ਹਜ਼ਾਰ ਵੋਟ ਦੀ ਲੀਡ ਨਾਲ ਨੌਂ ਦੇ ਨੌਂ ਐਮਐਲਏ ਹੋਣ, ਸਰਕਾਰ ਹੋਵੇ, ਮੁੱਖ ਮੰਤਰੀ ਬੈਠਾ ਹੋਵੇ, ਦੋ ਕੈਬਨਿਟ ਮਿਨਿਸਟਰ ਬੈਠੇ ਹੋਣ, ਉਸ ਹਲਕੇ ਦੀ ਚੋਣ ਸਿਰਫ ਤਿੰਨ ਮਹੀਨਿਆਂ ਬਾਅਦ ਆਮ ਆਦਮੀ ਪਾਰਟੀ ਇੱਥੋਂ ਹਾਰ ਜਾਂਦੀ ਹੈ। ਇਸ ਕਰਕੇ ਇਹ ਕੋਈ ਨਹੀਂ ਹੈਗਾ ਮਾਹੌਲ, ਯਾਨੀ ਕਹਿਣ ਦਾ ਮਤਲਬ ਬਦਲਦਾ ਰਹਿੰਦਾ ਹੈ। ਜੋ ਇਸ ਸਮੇਂ ਮਾਹੌਲ ਹੈ, ਉਹ ਜੋ ਸੈਂਟਰ ਦੇ ਵਿੱਚ ਕਾਬਜ਼ ਹੈ ਬੀਜੇਪੀ ਪਾਰਟੀ, ਉਹਨਾਂ ਦਾ ਵੀ ਆਪਾਂ ਰਿਪੋਰਟ ਕਾਰਡ ਲੋਕਾਂ ਦੇ ਵਿੱਚ ਹੈ। ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਦਾ ਰਿਪੋਰਟ ਕਾਰਡ ਵੀ ਦੋ ਸਾਲ ਦਾ ਲੋਕਾਂ ਦੇ ਵਿੱਚ ਹੈ, ਜੋ ਕਿ ਸਭ ਨੂੰ ਪਤਾ ਵੀ ਦਸ ਸਾਲਾਂ ਦਾ ਉਹਨਾਂ ਦਾ ਰਿਕਾਰਡ ਵੀ ਬਿਲਕੁਲ ਪੂਰੀ ਤਰ੍ਹਾਂ ਫੇਲ ਹੈ ਤੇ ਦੋ ਸਾਲ ਦੇ ਵਿੱਚ ਜਿਹੜੀਆਂ ਕਮਿਟਮੈਂਟ ਕਰਕੇ ਇਹ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ, ਇਹ ਵੀ ਬਹੁਤ ਬੁਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਇਸ ਕਰਕੇ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ। ਜਿਹੜੀ ਸੰਗਰੂਰ ਸੀਟ ਹੈ, ਇਹ ਵੀ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਬਹੁਤ ਧੜੱਲੇਦਾਰ ਲੀਡਰ ਨੇ ਤੇ ਲੋਕ ਉਹਨੂੰ ਚਾਹੁੰਦੇ ਨੇ। ਪਬਲਿਕ ਯਾਨੀ ਕਹਿਣ ਦਾ ਮਤਲਬ ਉਹਨਾਂ ਨੂੰ ਦਿਲੋਂ ਚਾਹੁੰਦੀ ਹੈ। ਤੇ ਜੋ ਪੂਰਨ ਉਮੀਦ ਹੈ ਕਿ ਦੋ ਜਦੋਂ ਦੋ ਹਜ਼ਾਰ ਨੌ ਉੱਨੀ ਦੀਆਂ ਲੋਕ ਸਭਾ ਚੋਣਾਂ ਹੋਈਆਂ, ਉਦੋਂ ਪੂਰੇ ਹਿੰਦੁਸਤਾਨ ਦੇ ਵਿੱਚ ਨਰਿੰਦਰ ਮੋਦੀ ਜਾਂ ਬੀਜੇਪੀ ਦੀ ਪੂਰੀ ਚੜ੍ਹਤ ਸੀ। ਉਸ ਸਮੇਂ ਵੀ ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਅੱਠ ਸੀਟਾਂ ਲੋਕ ਸਭਾ ਦੀਆਂ ਜਿੱਤੀਆਂ ਸੀ ਬਹੁਤ ਵੱਡੀ ਮੈਜੋਰਟੀ ਨਾਲ। ਤੇ ਜੋ ਇਹ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੇ, ਇਹਨਾਂ ਚੋਣਾਂ ਦੇ ਵਿੱਚ ਵੀ ਕਾਂਗਰਸ ਪਾਰਟੀ ਘੱਟੋ ਘੱਟ ਦਸ ਸੀਟਾਂ, ਘੱਟੋ ਘੱਟ ਹੈ, ਦਸ ਦੀਆਂ ਗਿਆਰਾਂ ਹੋ ਸਕਦੇ ਨੇ, ਦਸ ਤੋਂ ਥੱਲੇ ਨਹੀਂ ਰਹਿ ਸਕਦੀਆਂ। ਕਾਂਗਰਸ ਪਾਰਟੀ ਬਹੁਤ ਵੱਡੇ ਰੂਪ 'ਚ ਪੰਜਾਬ 'ਚੋਂ ਵੀ ਜਿੱਤੂਗੀ ਤੇ ਉਹ ਦਿਨ ਦੂਰ ਨਹੀਂ ਹੈਗਾ ਕਿ ਦਸ ਸਾਲਾਂ ਦੀ ਜੋ ਜਾਣੀ ਬੀਜੇਪੀ ਸਰਕਾਰ ਦੀ ਕਾਰਗੁਜ਼ਾਰੀ ਆ, ਉਹਦੇ ਵਿਰੁੱਧ ਲੋਕ ਫਤਵਾ ਦੇਣ ਲਈ ਤਿਆਰ ਬੈਠੇ ਨੇ। ਆ ਜਿਹੜੀ ਹੁਣ ਇੱਕ ਪੜਾਅ ਦੀਆਂ ਚੋਣਾਂ ਹੋ ਵੀ ਚੁੱਕੀਆਂ, ਦੂਜੇ ਪੜਾਅ ਦੀਆਂ ਹੁਣ ਚੋਣਾਂ ਹੋਣ ਜਾ ਰਹੀਆਂ ਨੇ। ਤੁਸੀਂ ਇਹ ਦੇਖ ਲਓ ਵੀ ਜਿਹੜੀ ਬੀਜੇਪੀ ਇਹ ਗੱਲ ਕਹਿੰਦੀ ਸੀ ਕਿ ਚਾਰ ਇਸ ਵਾਰੀ ਚਾਰ ਸੌ ਪਾਰ, ਜਦੋਂ ਦੂਸਰੇ ਪੜਾਅ ਦੀਆਂ ਵੋਟਾਂ ਆਈਆਂ ਤਾਂ ਮੋਦੀ ਸਾਹਿਬ ਹੁਣ ਸਟੇਜਾਂ ਤੇ ਖੜ ਕੇ ਇਹ ਕਹਿੰਦੇ ਨੇ ਸਥਿਰ ਸਰਕਾਰ, ਵੀ ਸਥਿਰ ਸਰਕਾਰ ਬਣਾ ਲਿਓ, ਮਤਲਬ ਪੰਜ ਸੌ ਤਰਤਾਲੀ ਚੋਂ ਦੋ ਸੌ ਬਹੱਤਰ ਦੇ ਦਿਓ।
ਵੀ ਗੱਲ ਬਦਲ ਗਈ,
ਗੱਲ ਬਦਲ ਗਈ। ਜਿਹੜੀ ਮਤਲਬ ਇਲੈਕਸ਼ਨ 'ਚ ਜਾਣ ਤੋਂ ਪਹਿਲਾਂ ਚਾਰ ਸੌ ਪਾਰ ਦੀਆਂ ਗੱਲਾਂ ਕਰ ਰਹੀ ਸੀ, ਅੱਜ ਉਹ ਦੋ ਸੌ ਬਹੱਤਰ ਵੀ ਉਹਨਾਂ ਨੂੰ ਆਉਂਦੀਆਂ ਸੀਟਾਂ ਦਿਸ ਰਹੀਆਂ। ਜਿਹੜੀ ਚਾਰ ਸੌ ਪਾਰ ਦੀਆਂ ਗੱਲਾਂ ਕਰਦੇ ਹੋਏ ਅੱਜ ਸਥਿਰ ਸਰਕਾਰ ਉਹ ਲੋਕਾਂ ਤੋਂ ਮੰਗਣ ਲੱਗ ਗਏ। ਲੱਗਦਾ ਨਹੀਂ ਹੈਗਾ ਕਿ ਬੀਜੇਪੀ ਕਿਸੇ ਵੀ ਹਾਲਤ 'ਚ ਡੇਢ ਸੌ ਦੋ ਸੌ ਸੀਟ ਤੋਂ ਉੱਪਰ ਜਾਊਗੀ। ਇਸ ਵਾਰੀ ਪੂਰੀ ਵਧੀਆ ਮੈਜੋਰਟੀ ਦੇ ਨਾਲ ਸੈਂਟਰ 'ਚ ਕਾਂਗਰਸ ਪਾਰਟੀ ਸਰਕਾਰ ਬਣਨ ਜਾ ਰਹੀ ਹੈ ਤੇ ਰਾਹੁਲ ਗਾਂਧੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਇਹਦੇ 'ਚ ਕੋਈ ਅਤਕਤ ਨਹੀਂ ਹੈਗੀ। ਲੋਕਾਂ ਦਾ ਜੋ ਮਾਹੌਲ ਹੈ, ਉਹ ਪੂਰੀ ਤਰ੍ਹਾਂ ਕਾਂਗਰਸ ਪਾਰਟੀ ਦੇ ਹੱਕ 'ਚ।
ਬਿਲਕੁਲ ਜੀ। ਸੋ ਕਾਂਗਰਸ ਪਾਰਟੀ ਦੇ ਆਗੂ ਨੇ, ਵਰਕਰ ਨੇ, ਜੋਸ਼ 'ਚ ਨੇ ਕਿ ਇਸ ਵਾਰ ਕਾਂਗਰਸ ਪਾਰਟੀ ਵੱਧ ਤੋਂ ਵੱਧ ਸੀਟਾਂ ਪੰਜਾਬ ਦੇ ਵਿੱਚ ਜਿੱਤੇਗੀ, ਕਿਉਂਕਿ ਚਾਰ ਉਮੀਦਵਾਰਾਂ ਦਾ ਅਨਾਉਂਸ ਹੋਇਆ। ਅਨਾਉਂਸ ਹੋਣ ਤੋਂ ਬਾਅਦ ਵਿਜੇ ਇੰਦਰ ਸਿੰਗਲਾ ਦੀ ਟੀਮ ਆ, ਉਹਨਾਂ ਨੇ ਲੱਡੂ ਵੰਡੇ ਨੇ ਕਿ ਸੁਖਪਾਲ ਸਿੰਘ ਖਹਿਰਾ ਦਾ ਅਸੀਂ ਪੂਰਾ ਕਿਤੇ ਨਾ ਕਿਤੇ ਉਹਨਾਂ ਦੀ ਹੈਲਪ ਕਰਾਂਗੇ, ਉਹਨਾਂ ਦੀ ਜਿਹੜੀ ਇੱਥੋਂ ਚੋਣ ਮੁਹਿੰਮ ਆ ਉਹਨੂੰ ਅੱਗੇ ਵਧਾਵਾਂਗੇ। ਸੋ ਲਗਾਤਾਰ ਕਹਿ ਰਹੇ ਨੇ ਤੇ ਕਹਿ ਰਹੇ ਨੇ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਵੀ ਵੱਡੀ ਵੜਤ ਨਾਲ ਸ੍ਰੀ ਵਿਜੇਂਦਰ ਸਿੰਗਲਾ ਜਿੱਤਣਗੇ ਤੇ ਸੰਗਰੂਰ ਦੀ ਹੌਟ ਸੀਟ ਤੇ ਤਾਂ ਸੁਖਪਾਲ ਸਿੰਘ ਖਹਿਰਾ ਹੀ ਕਾਬਜ ਰਹਿਣਗੇ, ਉਹ ਸੁਖਪਾਲ ਸਿੰਘ ਖਹਿਰਾ ਹੀ ਜਿੱਤਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.